ਇਸ ਸਮੇਂ ਅਸੀਂ ਮੁਕੇਰੀਆਂ ਦੇ ਹਲੇਰ ਤੋਂ ਮੋਤਲਾ ਰੋਡ ਦੇ ਉੱਤੇ ਮੌਜੂਦ ਹਾਂ ਜੋ ਕਿ ਮੁਕੇਰੀਆਂ ਨੂੰ ਮੋਤਲਾ ਪਿੰਡ ਦੇ ਨਾਲ ਜੋੜਦਾ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਮੋਤਲਾ ਦਾ ਹਰਦੇ ਪਾਣੀ ਦੇ ਨਾਲ ਮੁਕੇਰੀਆਂ ਨਾਲੋਂ ਸੰਪਰਕ ਟੁੱਟ ਚੁੱਕਾ ਹੈ ਬੀਤੇ ਦਿਨ ਜੋ ਬਿਆਸ ਦਰਿਆ ਤੇ ਤੁਸੀਂ ਟੁੱਟੀ ਉਹਦਾ ਪਾਣੀ ਇਸ ਰੋਡ ਦੇ ਉੱਤੋਂ ਦੀ ਹੋ ਕੇ ਰੰਗ ਰਿਹਾ ਸੀ ਤੇ ਹੁਣ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਗੰਨੇ ਦੀ ਫਸਲ ਹੈ ਗੰਨੇ ਦੀ ਫਸਲ ਵੀ ਖਰਾਬ ਹੋਈ ਹੈ ਤੇ ਖੇਤ ਦੇ ਵਿੱਚ ਪਾੜ ਪੈ ਚੁੱਕਾ ਹੈ ਉਸ ਦੇ ਨਾਲ ਹੀ ਗੱਲ ਮੈਂ ਹੋਰ ਜ਼ਰੂਰੀ ਦੱਸ ਦਮਾ ਕਿ ਪਿੰਡ ਨੂੰ ਜਾਣ ਵਾਸਤੇ ਇੱਕ ਇਹ ਜ਼ਰੂਰੀ ਰਸਤਾ ਸੀ ਜੋ ਕਿ ਹੁਣ ਪਾਣੀ ਦੀ ਮਾਰ ਹੇਠਾ ਚਕ ਹੈ ਤੇ ਨਾਲ ਤੁਸੀਂ ਇਸ ਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਘਟਣ ਤੋਂ ਬਾਅਦ ਹੁਣ ਇਸ ਦੀ ਮਾਰ ਸਾਹਮਣੇ ਆ ਰਹੀ ਹੈ ਕਿ ਕਿਵੇਂ ਗੰਨੇ ਦੀ ਫਸਲ ਖਰਾਬ ਹੋ ਚੁੱਕੀ ਹੈ ਹੋਰ ਜਿਹੜੀ ਫਸਲ ਝੋਨਾ ਲੱਗਾ ਸੀ ਉਹ ਖੇਤਾਂ ਦੇ ਵਿੱਚ ਪਾਣੀ ਦੀ ਮਾਰੇ ਢਾ ਕੇ ਦੱਬ ਚੁੱਕਾ ਹੈ ਰੇਤਾ ਦੇ ਹੇਠਾਂ ਦੱਬ ਚੁੱਕਾ ਹੈ ਤੇ ਇਸ ਦਾ ਖਮਿਆਜਾ ਕਿਸਾਨਾਂ ਨੂੰ ਚਲਣਾ ਪੈ ਰਿਹਾ 2023 ਦੇ ਵਿੱਚ ਵੀ ਇਹੀ ਹਾਲਾਤ ਹੋਏ ਸੀ ਜਦੋਂ ਬਿਆਸ ਤੋਂ ਤੁੱਸੀ ਟੁੱਟੀ ਸੀ ਤਾਂ ਦੁਆਰਾ 2 ਸਾਲ ਬਾਅਦ 25 ਦੇ ਵਿੱਚ ਵੀ ਦੁਆਰਾ ਇਹੀ ਹਾਲਾਤ ਹੋ ਚੁੱਕੇ ਹਨ ਤੇ 1 ਸਾਲ ਬਾਅਦ ਕਿਸਾਨਾਂ ਨੂੰ ਫੇਰ ਇਸ ਦੀ ਮਾਰ ਝਲਣੀ ਪੈ ਰਹੀ ਹੈ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਸਮੇਂ ਹਾਲਾਤ ਕਿ ਹੋ ਜਾਇ ਨੇ ਸਰ ਕੀ ਨਾ ਮੈਂ ਤੁਹਾਡਾ ਤੇ ਮੇਰਾ ਨਾਮ ਸਿਲਿੰਦਰ ਕੁਮਾਰੀ ਸਰ ਇਸ ਸਮੇਂ ਹਾਲਾਤ ਦੱਸੋ ਕਿ ਪਿੰਡ ਦੇ ਹਾਲਾਤ ਕਿਹੋ ਜਿਹੇ ਨੇ ਸਰ ਇਸ ਟਾਈਮ ਜਿਹੜੇ ਪਿੰਡਿਆਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਜੀ ਜੀ ਤੇ 1 ਮਹੀਨੇ ਤੋਂ ਪਾਣੀ ਚੱਲ ਰਿਹਾ ਜਿਹੜਾ 23 ਤਰੀਕ ਨੂੰ ਪਾਣੀ ਆਇਆ ਉਹਦੇ ਚੱਕੀ ਦੇ ਰਾਹ ਤੋਂ ਉਹਨਾਂ ਆਣ ਕੇ ਬਹੁਤ ਜ਼ਿਆਦਾ ਤਮਾਈ ਮਚਾਈ ਹੈ ਜੀ ਆਹ ਦੇਖੋ ਤੁਹਾਡੇ ਸਾਹਮਣੇ ਗੰਨੇ ਦੀ ਫਸਲ ਜਿਹੜੀ ਬਿਲਕੁਲ ਖਰਾਬ ਹੋ ਚੁੱਕੀ ਹੈ ਇੱਧਰ ਜਿਹੜਾ ਤੁਸਿਆ ਹਨੇੜ ਤੋਂ ਮੋਤਰਾ ਨੂੰ ਜਿਹੜਾ ਰਸਤਾ ਗਿਆ ਹੈ ਉਹ ਬਿਲਕੁਲ ਰੁੜ ਗਿਆ ਉਹਦਾ ਸੰਪਰਕ ਜੜਾ ਟੁੱਟ ਗਿਆ ਆਪਸ ਵਿੱਚ ਇੱਧਰੋਂ ਸਾਡੇ ਇੱਕ ਪਿੰਡ ਤੋਂ ਹਲੇੜ ਤੋਂ ਕੁਲੀਆਂ ਨੂੰ ਰਸਤਾ ਜਾ ਉਹ ਵੀ ਰੋੜ ਗਿਆ ਇਦਾਂ ਲੱਗਦਾ ਜ ਬਿਚੋ ਕੋਈ ਮੋਤਲੇ ਨੂੰ ਜਾਣ ਹੋਰ ਕੋਈ ਰਸਤਾ ਨਹੀਂ ਮੋਤਲੇ ਪਿੰਡ ਨੂੰ ਜਾਣ ਹੋਰ ਕੋਈ ਰਸਤਾ ਨਹੀਂ ਕੋਈ ਰਸਤਾ ਨਹੀਂ ਹਾਂ ਜੀ ਤੇ ਹੁਣ ਜੇਕਰ ਕੋਈ ਉਧਰ ਐਮਰਜੈਂਸੀ ਪੈ ਜਾਂਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਫੇ ਕੀ ਕੀ ਕੀਤਾ ਜਾਵੇ ਸਰ ਉਹਦੇ ਬਾਰੇ ਫਿਰ ਬੜੀ ਮੁਸ਼ਕਲ ਹਾਲਾਤ ਆਈ ਮੁਸ਼ਕਲ ਹਾਲਾਤ ਪੈਦਾ ਹੋ ਸਕਦੇ ਆ ਜੀ ਹਾਂਜੀ ਤੇ ਇੱਕ ਵੀ ਦੱਸਿਆ ਵੀ ਤੁਸੀਂ ਨੂੰ ਜਾਣ ਵਾਸਤੇ ਵੀ ਇਹੀ ਰਸਤਾ ਜਿੱਥੇ ਤੁਸੀਂ ਟੁੱਟੀ ਹੈ ਤੁਸੀਂ ਨੂੰ ਜਾਣ ਵਾਸਤੇ ਵੀ ਇਹੀ ਰਸਤਾ ਜੀ ਤੇ ਹੁਣ ਤੁਸੀਂ ਜਿੱਥੇ ਟੁੱਟੀ ਹੈ ਉਸ ਨੂੰ ਉਹਦਾ ਮੁਰੰਮਤ ਦਾ ਕੰਮ ਸ਼ੁਰੂ ਹੋ ਚੁੱਕਾ ਹੈ ਸਰ ਉਹ ਕੰਮ ਕਰਤਾ ਪ੍ਰਸ਼ਾਸਨ ਨੇ ਸ਼ੁਰੂ ਹਾਂਜੀ ਉਹ ਸੁਨਿਆਰਾਂ ਤੋਂ ਇੱਕ ਨਾ ਬਾਈ ਤੁਸੀਂ ਆ ਰਹੀਆਂ ਟਰਾਲੀਆਂ ਲੋਕੀਓ ਲੈ ਕੇ ਆ ਰਹੇ ਆ ਪ੍ਰਸ਼ਾਸਨ ਵਾਲੇ ਉਹ ਬੁਰੂ ਪਾ ਰਹੇ ਆ ਜਿੱਥੋਂ ਤੁਸੀਂ ਰੋਟਿਓ ਦਾ ਕੰਮ ਛੁੱਟੇ ਸ਼ੁਰੂ ਕੰਮ ਹੋ ਗਿਆ ਹੁ ਤਾਂ ਜੀ ਅਗਰ ਇਹੀ ਕੰਮ ਕਿਤੇ 2 ਮਹੀਨੇ ਪਹਿਲਾਂ ਕਰਾਇਆ ਜਾਂਦਾ ਨਾ ਤੇ ਜਿਹੜੀ ਇਹ ਪੋਜੀਸ਼ਨ ਹੋਈ ਹੈ ਨਹੀਂ ਹੋਣੀ ਹੁਣ ਜੇਕਰ ਗੱਲ ਕਰੀਏ ਤਾਂ ਖੇਤਾਂ ਦੇ ਵਿੱਚ ਪਾਣੀ ਇਸ ਸਮੇਂ ਘੁੰਮ ਚੁੱਕਿਆ ਤੇ ਉਸ ਦੇ ਨਾਲ ਹੀ ਗੰਨੇ ਦੀ ਫਸਲ ਵੀ ਖਰਾਬ ਹੋਈ ਹੈ ਝੋਨੇ ਦੇ ਵੀ ਜਿਹੜੀ ਫਸਲ ਖਰਾਬ ਹੋਈ ਹੈ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਜਿਹੜਾ ਹੋ ਚੁੱਕਾ ਹੈ ਘਟੂ ਘਟ ਸਰਪੰਚ 6 ਕਰੋੜ ਦਾ ਜਿਹੜਾ ਸਾਡੇ ਦੋਹਾਂ ਦੇ ਨਾਲ ਪਿੰਡਾਂ ਦਾ ਨੁਕਸਾਨ ਹੋ ਚੁੱਕਾ ਹੀ ਹੈ ਨਾ ਜੀ ਹਾਂਜੀ ਗੰਨੇ ਦਾ ਹੋਰ ਝੋਨੇ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਚਾਹੁੰਦੇ ਹਾਂ ਕਿ ਪਹਿਲਾਂ ਵੀ 2023 ਦੇ ਵਿੱਚ ਵੀ ਹੜ੍ਹ ਆਇਆ ਸੀ ਉਦੋਂ ਵੀ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਤਸਵੀਰਾਂ ਫਿਰ ਉਹੀ ਵਾਰ ਦੁਬਾਰਾ ਸਾਹਮਣੇ ਆਈਆਂ ਨੇ 25 ਦੇ ਵਿੱਚ ਵੀ ਉਸੇ ਤਰ੍ਹਾਂ ਦਾ ਨੁਕਸਾਨ ਹੋਇਆ ਹੈ ਸਰ ਜਿਹੜੇ 2023 ਦੇ ਵਿੱਚ ਨੁਕਸਾਨ ਹੋਇਆ ਸੀ ਨਾ ਉਸ ਟਾਈਮ ਤੇ ਜਿਹੜਾ ਪ੍ਰਸ਼ਾਸਨ ਨੇ ਇੱਕ ਖਾਣਾ ਪੂਰਤੀ ਕੀਤੀ ਸੀ ਤੇ ਸਾਡੀ ਇਹੀ ਮੰਗ ਹੈ ਵੀ ਦੁਬਾਰਾ ਵੀ ਨਾ ਉਦਾਂ ਹੀ ਖਾਣਾ ਪੂਰਤੀ ਕੀਤੀ ਜਾ ਜਿੰਨੀਆਂ ਵੀ ਕਿਸਾਨਾਂ ਦੀ ਫਸਲਾਂ ਨੁਕਸਾਨ ਹੋਇਆ ਆ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਮਾਅਵਜਾ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਜੀ ਸਅ ਇਸ ਸਮੇਂ ਜੇ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕਾਫੀ ਜਿਹੜੇ ਲੋਕ ਕਿਸਾਨੀ ਨਾਲ ਵੀ ਸੰਬੰਧ ਰੱਖਦੇ ਹੋਣਗੇ ਇਸ ਸਮੇਂ ਕਿਸਾਨਾਂ ਦੇ ਕਿਹੋ ਜਿਹੇ ਹਾਲਾਤ ਨੇ ਪਾਣੀ ਆਉਣ ਤੋਂ ਬਾਅਦ ਵੇਖੋ ਜੀ ਕਿਸਾਨਾਂ ਦੇ ਹਾਲਾਤ ਜਿਹੜੇ ਬੜੇ ਤੋਂ ਬੱਤਰ ਹੋ ਚੁੱਕੇ ਨੇ ਫਸਲਾਂ ਦੀ ਗੱਲ ਕਰੀਏ ਤੇ ਫਸਲਾਂ 70 ਤੋਂ 80% ਦੇ ਖਰਾਬ ਹੋ ਗਈਆਂ ਤੇ ਬਾਕੀ ਜੇ ਝੋਨੇ ਦੀ ਗੱਲ ਕਰਦੇ ਆਂ ਤੇ ਝੋਨਾ ਤੇ ਜਿਹੜਾ ਆਪਣਾ ਪਾਣੀ ਦੀ ਮਾਰ ਹਟਾਇਆ ਉਹ ਤਾਂ ਬਿਲਕੁਲ ਖਤਮ ਹੋ ਚੁੱਕਾ ਜੀ ਤੇ ਗੰਨਾ ਹੀ ਆ ਕੋਈ ਥੋੜਾ ਕੋ 10 20% 30% ਨੂੰ ਕਹਿ ਸਕਦੇ ਹਾਂ ਬਚਿਆ ਪਿਆ ਵਾ ਹਾਲਾਤ ਤੇ ਬਹੁਤ ਖਰਾਬ ਹੈ ਜੀ 2023 ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਹੋਇਆ ਸੀ ਇੱਕ ਸਾਲ ਬੀਤਿਆ ਫਿਰ ਦੁਬਾਰਾ ਉਸੇ ਤਰ੍ਹਾਂ ਦੇ ਨਾਲ ਪਾਣੀ ਭਰ ਗਿਆ ਖੇਤਾਂ 'ਚ ਹੁਣ ਅੱਗੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਇਹ ਮੰਗਿਆ ਜੀ ਜਿੰਨਾ ਹੁਣ ਗੰਨੇ ਦੇ ਆਪਣਾ ਫਸਲ ਦੀ ਗੱਲ ਕਰੀਏ ਸਾਡਾ 35 ਤੋਂ 40000 ਰੁਪਏ ਖਰਚਾ ਆ ਚੁੱਕਾ ਵਾ ਇਹ ਜੀ ਮੁਆਵਜ਼ਾ ਘੱਟ ਤੋਂ ਘੱਟ ਹੀ 50 ਤੋਂ 55000 ਰੁਪਏ ਮੁਆਵਜ਼ਾ ਸਾਨੂੰ ਮਿਲੇ ਤੇ ਫਿਰ ਥੋੜਾ ਬੜਾ ਖਾਨਾ ਪੂਰਤੀ ਹੁੰਦੀ ਆ ਤੇ ਜੇ ਜਿਸ ਤਰ੍ਹਾਂ ਪਿਛਲੀ ਵਾਰੀ 6000 ਦੇ ਦਿੱਤਾ ਕਿਸੇ ਨੂੰ 5000 ਦੇ ਦਿੱਤਾ ਕਿਸੇ ਨੂੰ 3000 ਦੇ ਦਿੱਤਾ ਉਹ ਗੱ ਅਭੀ ਜੇ ਮੈਂ ਆਵਾਜ਼ ਦੇਣਾ ਤੇ ਪੂਰਾ ਦੋ ਨਹੀਂ ਤੇ ਫਿਰ ਬਿਲ ਬੇਸ਼ੱਕ ਨਾ ਦੋ ਕੋਈ ਗੱਲ ਨਹੀਂ ਹੈਗੀ ਜਿੱਥੇ ਲੱਖ ਰੁਪਏ ਦਾ ਨੁਕਸਾਨ ਚੱਲ ਰਿਹਾ ਤੇ 5000 ਦਾ ਵੀ ਚੱਲ ਲੜਾਂਗੇ ਕੋਈ ਗੱਲ ਨਹੀਂ ਆ ਕਿ ਜੀ ਨਿਸਕਰਾਂ ਮਿਲ ਤੋਂ ਕਿਹਾ ਗਿਆ ਸੀ ਕਿ ਅਸੀਂ ਕੱਲੀ ਕੱਲੀ ਚੀਜ਼ ਭਗਵੰਤ ਮਾਨ ਜੀ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੱਲਾ ਹੀ ਕੱਲੀ ਚੀਜ਼ ਦੀ ਬਿਆਨ ਸੁਨੇ ਹੋਣਾ ਮੁਰਗੀ ਤੋਂ ਲੈ ਕੇ ਕੱਲਾ ਕੱਲਾ ਪੈਸੇ ਦਮਾਗੇ ਇਹੋ ਪੈਸੇ ਪੂਰੇ ਮਿਲੇ ਨਹੀਂ ਬਿਲਕੁਲ ਜੀ ਇਹ ਤਾਂ ਸਾਰੇ ਦੁਨੀਆ ਜਮਾ ਤੇ ਕਹਿੰਦਾ ਮੈਨੂੰ ਤਾਂ ਚਲੋ ਨਹੀਂ ਮਿਲੇ ਤੇ ਹੋਰ ਕੋਈ ਦੱਸ ਦੇ ਜੇ ਕਿਸ ਨੂੰ ਮਿਲੇ ਆ ਤੇ ਨਾ ਕਿਸੇ ਮੁਰਗੀ ਦਾ ਮਿਲਿਆ ਤੇ ਨਾ ਕਿਸੇ ਬੱਕਰੀ ਦਾ ਮਿਲਿਆ हां जे कोई ਵੱਡੇ ਜਾਨਵਰਾਂ ਦੀ ਗੱਲ ਕਰੀਏ ਤੇ ਮੱਝਾਂ ਗਾਵਾਂ ਦਾ ਕੁਝ ਮਿਲਿਆ ਸੀ ਉਸ ਟਾਈਮ ਕੋਲ ਲਗਭਗ 30-32 ਹਜ਼ਾਰ ਰੁਪਏ ਮਿਲਿਆ ਸੀ ਕਿ ਉਹ ਵੀ ਸਾਰਿਆਂ ਨੂੰ ਨਹੀਂ ਕੁਝ ਜਿਹੜੇ ਚੁਣਿੰਦਾ ਹੈਗੇ ਜਿਹੜੇ ਆਪਣੇ ਮੋਕੇ ਤੇ ਆਪਣੇ ਬੰਦੇ ਮੋਕੇ ਤੇ ਆ ਗਏ ਸੀਗੇ ਉਹਨਾਂ ਨੂੰ ਮਿਲ ਗਿਆ ਜਿਹੜੇ ਆਪਣਾ ਰਹਿ ਗਏ ਸੁਰਹਿਗੇ ਆਪਣੀ ਗੱਲ ਕਰਦੇ ਆਂ ਜੀ ਸਾਡੇ ਮੰਡ ਏਰੀਆ ਦੇ ਵਿੱਚ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਜੋ ਕਿ ਉਸ ਵੇਲੇ ਪ੍ਰਸ਼ਾਸਨ ਕੋਲ ਮੋਕੇ ਤੇ ਜ਼ਿਆਦਾ ਪਾਣੀ ਹੋਣ ਕਰਕੇ ਉੱਥੇ ਨਹੀਂ ਸੀ ਪਹੁੰਚਿਆ ਗਿਆ ਤੇ ਦੁਬਾਰਾ ਜਿਹੜੇ ਫਾਰਮ ਭਰ ਕੇ ਦਿੱਤੇ ਉਹਦਾ ਅਜੇ ਤੱਕ 1 ਰੁਪਈਆ ਨਹੀਂ ਕਿਸੇ ਨੂੰ ਮਿਲਿਆ ਜੇ ਕਿਸੇ ਨੂੰ ਮਿਲਿਆ ਤਾਂ ਦੱਸ ਦੇਣਾ ਸਰ ਜਦੋਂ ਪਾਣੀ ਘਟਣਾ ਸ਼ੁਰੂ ਹੋ ਜਾਂਦਾ ਉਸ ਤੋਂ ਬਾਅਦ ਕਈ ਮੁਸੀਬਤਾਂ ਵੀ ਸਾਹਮਣੇ ਆਉਂਦੀਆਂ ਨੇ ਹੁਣ ਇਸ ਸਮੇਂ ਕਿਹੜੀ ਜਿਹੜੀਆਂ ਨਮੀਆਂ ਜਿਹੜੀਆਂ ਤੁਹਾਨੂੰ ਲੱਗਦੇ ਨੇ ਜ਼ਰੂਰਤਾਂ ਨੇ ਪੈਣਗੀਆਂ ਮੁਸੀਬਤਾਂ ਦੀ ਗੱਲ ਕਰੀਏ ਤਾਂ ਵੇਖੋ ਜੀ ਸਭ ਤੋਂ ਵੱਡੀ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਵਾ ਉਹ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸਾਡਾ ਇੱਕ ਹਲੇੜ ਤੋਂ ਮੋਤਲੇ ਨੂੰ ਵਾਟਰ ਸਪਲਾਈ ਦੀ ਸਪਲਾਈ ਜਾਂਦੀ ਉਹ 2023 ਦੇ ਵਿੱਚ ਟੁੱਟ ਗਈ ਸੀ ਤੇ ਅਜੇ ਤੱਕ ਨਹੀਂ ਬਣਾਈ ਗਈ। 2023 ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ ਉਸ ਨੂੰ ਠੀਕ ਨਹੀਂ ਕੀਤਾ ਗਿਆ। ਬਿਲਕੁਲ ਨਹੀਂ ਜੀ ਉਸੇ ਤਰ੍ਹਾਂ ਹੀ ਉਹ ਜਿਸ ਤਰ੍ਹਾਂ ਪੈਪਰ ਟੁੱਟੀਆਂ ਉਸ ਤਰ੍ਹਾਂ ਹੀ ਪਈਆਂ। ਕਈ ਵਾਰ ਕਹਿ ਵੀ ਚੱਕੇ ਮਹਿਕਮੇ ਨੂੰ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜੀ 2 ਸਾਲ ਬਾਅਦ ਵੀ ਉਸੇ ਤਰ੍ਹਾਂ ਹੀ ਆ। ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨਹੀਂ ਸਕੀ ਗੱਲਬਾਤ ਹੋਈ ਬੁਰੀ ਜਿਹੜਾ ਦੱਸਿਆ ਗਿਆ ਕਿ ਪਾਣੀ ਜਿਹੜਾ ਉਹ ਰੁਕਿਆ ਪਿਆ ਹਜੇ ਤੱਕ ਪਿੰਡ ਦੇ ਵਿੱਚ ਪਾਣੀ ਨਹੀਂ ਪਹੁੰਚਿਆ। ਸਰ ਅਹੀਂ ਤੇ ਪਿਛੇ ਦੇ ਸਾਲ ਹੀ ਬਣਿਆ ਸਰਪੰਚ ਜੀ ਤੇ ਜਿਹੜਾ ਪਾਣੀ 2023 ਤੋਂ ਰੁਕਿਆ ਸਭਾ ਸ਼ਾਸਨ ਦਾ ਫਿਰ ਤੁਸੀਂ ਗੱਲ ਤਾਂ ਪਹਚਾਈ ਹੋਣੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ ਕਈ ਵਾਰੀ ਉਹਨਾਂ ਨੇ ਸਾਨੂੰ ਜਿਹੜਾ ਨੇੜ ਪਿੰਡ ਤੋਂ ਲੈ ਕੇ ਤੇ ਕੁੱਲੀਆਂ ਪਿੰਡ ਦਾ ਅਸਟੀਮੇਟ ਬਣਾ ਲ ਦਿੱਤਾ ਸੀਗਾ ਤੇ ਜਦੋਂ ਉਹਨਾਂ ਨੇ ਆਪਣੇ ਮਹਿਕਮੇ ਦੇ ਬੰਦੇ ਭੇਜਿਆ ਉਹਨਾਂ ਨੇ ਸਾਨੂੰ ਦੱਸਿਆ 9 ਲੱਖ ਰੁਪਏ ਲੱਗਣਾ ਸਾਡੇ ਕੋਲ ਜਿਹੜਾ ਫੰਡ ਆ 2.5 ਲੱਖ ਰੁਪਏ ਆ ਹਾਂਜੀ ਤੇ ਅਸੀਂ ਉਹਨਾਂ ਨੂੰ ਫਿਰ ਦੱਸਿਆ ਵੀ ਅਸੀਂ ਕਹਾਂ ਵੀ ਸਾਡੇ ਕੋਲ 2.5 ਲੱਖ ਰੁਪਏ 9 ਲੱਖ ਰੁਪਏ ਨਹੀਂ ਫੰਡ ਤੇ ਅਸੀਂ ਸਰਕਾਰ ਕੋਈ ਵੀ ਇਹਦੇ ਅੱਗੇ ਰਿਕੁਐਸਟ ਕੀਤੀ ਸੀ ਪਰ ਸਾਨੂੰ ਕਦੇ ਫੰਡ ਨਹੀਂ ਮੁਹੱਈਆ ਕਰਾਇਆ ਜਿਹਦੇ ਕਾਰਨ ਜਿਹੜਾ ਕੰਮ ਵਿਛੜਿਆ ਪਿਆ ਹੈ ਹੁਣ ਸਾ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਇਹ ਹੁਣ ਰਸਤਾ ਹੈ ਇਸ ਰਸਤੇ ਨੂੰ ਵੀ ਤਿਆਰ ਕਰਾਇਆ ਜਾਵੇ ਨਾਲ ਜਿਹੜਾ ਪਾਣੀ ਦੀ ਜਿਹੜੀ ਉਹ ਵੀ ਸਪਲਾਈ ਠੀਕ ਕੀਤੀ ਜਾਵੇ ਹਾਂਜੀ ਹਾਂਜੀ ਸਰ ਅਸੀਂ ਚੰਨੇ ਵੀਰ ਤਰੋਂ ਤੇ ਜਿਹੜਾ ਰਸਤਾ ਇਹ ਪਿੰਡਾਂ ਨੂੰ ਜੋੜਦਾ ਹ ਹਲੇੜ ਤੋਂ ਮੋਦਲੇ ਨੂੰ ਅੰਕੇ ਮੰਡ ਤੋਂ ਵੀ ਲੋਕ ਇੱਧਰ ਜਾਂਦੇ ਆ ਖੇਤਾਂ ਨੂੰ ਆਪਣੇ ਨੂੰ ਇਹਨੂੰ ਉਤਨਕਤ ਰਸਤੇ ਨੂੰ ਰਿਪੇਅਰ ਕਰਾਈ ਜਾਏ ਤੇ ਜਿਹੜੇ ਸਾਡੇ ਪਿੰਡਾਂ ਦਾ ਹਲੇੜ ਤੋਂ ਕੁਲੀਆਂ ਤੇ ਹਲੇੜ ਤੋਂ ਮੋਦਲੇ ਦਾ ਜਿਹੜਾ ਪਾਣੀ ਹੈ ਜੀ ਉਹਨੂੰ ਜਿਹੜਾ ਬਹਾਰ ਕੀਤਾ ਜਾਏ ਉਹਦੇ ਬਾਅਦ ਸਾਨੂੰ ਜੋ ਐਸਟੀਮੇਟ ਬਣਾ ਕੇ ਜੋ ਫੰਡ ਮਹੀਆ ਕਰਾਇਆ ਜਾਏ ਠੀਕ ਹੈ ਆ ਹੇ ਸਮੇਂ ਪਿੰਡ ਮੋਤਲਾ ਦੇ ਵਿੱਚ ਮੌਜੂਦ ਹੈ ਜਿੱਥੇ ਤੁਸੀਂ ਗੱਲ ਕਿ ਅਸੀਂ ਪਿੰਡ ਵਾਸੀਆਂ ਨਾਲ ਗੱਲ ਕੀਤੀ ਜਿੱਥੇ ਉਹਨਾਂ ਦੱਸਿਆ ਕਿ ਸਾਡੇ ਇਸ ਸਮੇਂ ਫਸਲ ਦਾ ਵੱਡਾ ਨੁਕਸਾਨ ਹੋਇਆ ਹੈ ਉੱਥੇ ਹੀ ਮੋਤਲਾ ਜੋ ਕਿ ਤੁਸੀਂ ਰਸਤੇ ਨੂੰ ਤੁਸੀਂ ਦੇਖ ਸਕਦੇ ਹੋ ਕਿ ਉਸ ਨੂੰ ਵੀ ਤਿਆਰ ਕਰਾਇਆ ਜਾਵੇ ਤਾਂ ਜੋ ਇਸ ਪਿੰਡ ਦੇ ਵਿੱਚ ਆਉਣ ਜਾਣ ਲਈ ਜਿਹੜਾ ਬਾਕੀ ਜਿਹੜੀਆਂ ਹੋਰ ਜਿਹੜੀਆਂ ਅੱਗੇ ਜਿਹੜੀਆਂ ਮੁਸੀਬਤਾਂ ਜਿਹੜੀਆਂ ਹੁਣ ਪਾਣੀ ਤੋਂ ਬਾਅਦ ਹੋਣੀਆਂ ਨੇ ਉਸ ਨੂੰ ਖਤਮ ਕੀਤਾ ਜਾਵੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਲੋਕ ਜੋ ਇੱਕ ਪਿੰਡ ਤੋਂ ਦੂਸਰੇ ਪਿੰਡ ਨੂੰ ਜਾ ਰਹੇ ਨੇ ਉਹਨਾਂ ਨੂੰ ਕਾਫੀ ਜੜੀ ਮੁਸੀਬਤ ਦਾ ਝੱਲਣਾ ਪੈ ਰਿਹਾ ਹੈ ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਸਮੇਂ ਜੇਕਰ ਦੂਸਰੇ ਪਿੰਡ ਨੂੰ ਜਾਣਾ ਹੋਵੇ ਤੇ ਸੋਚ ਸਮਝ ਕੇ ਸਰ ਹੁਣ ਤੁਸੀਂ ਕਿ ਕਿੱਥੋਂ ਆਏ ਸਰ ਮੈਂ ਮੇਰਾ ਪਿੰਡ ਹੈ ਹਲੇੜ ਜਨਾਰਦਨ ਅੱਛਾ ਜੀ ਕਿੱਥੇ ਜਾਣਾ ਸੀ ਸਾਡੀ ਸਬਜੀ ਆ ਥੋੜੀ ਜੀ ਹੈਗੀ ਮੈਂ ਕੋਈ ਫਸਲ ਦੇਖ ਆਵਾ ਕੋ ਸਬਜੀ ਲੈ ਆਵਾ ਘਰ ਵਾਸਤੇ ਜੀ ਇਹ ਸਬਜੀ ਆ ਗਈ ਦੋ ਤਿੰਨ ਨਾਲ ਮੈਂ ਢੀੜਾ ਮਾਰ ਰਹਾ ਵਾਂ ਸਵੇਰੇ ਮ ਆਇਆ ਸੀ ਪਰ ਇੱਥੇ ਪਾਣੀ ਦਾ ਬਹਾਵ ਇੰਨਾ ਜ਼ਿਆਦਾ ਸੀਗਾ ਫਿਰ ਮੈਂ ਡਰ ਗਿਆ ਮੈਂ ਹੋ ਸਕਦਾ ਥੱਲੇ ਨਾ ਚਲਾ ਜਾਵਾਂ ਫਿਰ ਮੈਂ ਵਾਪਸ ਚਲਾ ਗਿਆ ਇਹ ਰਸਤਾ ਕਿੱਥੇ ਨੂੰ ਜਾਂਦਾ ਇਹ ਮੋਤਲਾ ਤੇ ਮੰਡ ਮੋਤਲਾ ਤੇ ਮੰਡ ਨੂੰ ਜਾਣ ਲਈ ਏਸੀ ਰਸਤਾ ਬਸ ਇਹੀ ਰਸਤਾ ਹੋਰ ਕੋਈ ਰਸਤਾ ਨਹੀਂ ਹੁਣੇ ਰਸਤਾ ਟੁੱਟ ਚੁੱਕਾ ਹੈ ਤੇ ਹੁਣ ਫੇ ਕਿਸ ਤਰ੍ਹਾਂ ਦੇ ਨਾਲ ਜਾਓਗੇ ਤੁਸੀਂ ਹੁਣ ਦੇਖੋ ਵੀ ਪਾਣੀ ਦੇ ਵਿੱਚੋਂ ਹੁਣ ਜਾਣਾ ਤਾਂ ਹੈ ਕੋਸ਼ਿਸ਼ ਕਰਕੇ ਦੇਖਨੇ ਆ ਮਾੜਾ ਮੋਟਾ ਚਲੋ ਪਾਣੀ ਦਾ ਬਹਾਵ ਵੀ ਬਹੁਤ ਜ਼ਿਆਦਾ ਤੇਜ਼ ਹੈ ਹਾਂਜੀ ਹਾਂਜੀ ਚਲੋ ਦੇਖਣਾ ਕੋਸ਼ਿਸ਼ ਕਰਕੇ ਜਾ ਕੇ ਕੋਈ ਸਬਜ਼ੀ ਭਾਜੀ ਘਰ ਵਾਸਤੇ ਚਾਹੀਦੀ ਹੈ ਨਾ ਜੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਹੋ ਕੇ ਜਿਹੜਾ ਅੱਗੇ ਜਾਣਾ ਪੈ ਰਿਹਾ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪਾਣੀ ਦੇ ਨਾਲ ਪਸ਼ੂਆਂ ਦਾ ਨੁਕਸਾਨ ਹੋਇਆ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਹੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਗੰਨੇ ਦੀ ਫਸਲ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ ਹੈ ਤੇ ਇਸ ਸਮੇਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹਾਂ ਕਿ ਕਿਵੇਂ ਕਪੜੇ ਲਾ ਕੇ ਪਾਣੀ ਦੇ ਵਿੱਚੋਂ ਦੀ ਕਿ ਜਿਹੜਾ ਪਾਣੀ ਹੈ ਇਹ ਕਾਫੀ ਬੈਸੇ ਵੀ ਜਿਹੜਾ ਖਤਰਨਾਕ ਕਾਫੀ ਜਰੇ ਦੇ ਵਿੱਚ ਜਾਨਵਰ ਵੀ ਨੇ ਇਸ ਪਾਣੀ ਦੇ ਵਿੱਚ ਕੀ ਪਤਾ ਨਹੀਂ ਕਿ ਸੱਪ ਹੋਰ ਤਰ੍ਹਾਂ ਦੇ ਕਈ ਜਿਹੜੇ ਜਾਨਵਰ ਇਸ ਪਾਣੀ ਦੇ ਵਿੱਚੋਂ ਦੀ ਦਰਿਆ ਦੇ ਵਿੱਚੋਂ ਦੀ ਹੋ ਕੇ ਖੇਤਾਂ ਦੇ ਵਿੱਚੋਂ ਦੀ ਹੋ ਕੇ ਆਉਂਦੇ ਨੇ ਤੇ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਖਤਰਨਾਕ ਤਸਵੀਰਾਂ ਨੇ ਜਿੱਥੇ ਪਾਣੀ ਦਾ ਕਾਫੀ ਬਹਾਓ ਤੇਜ ਹੈ ਤੇ ਇਸ ਖਤਰਨਾਕ ਪਾਣੀ ਦੇ ਬਹਾਓ ਦੇ ਵਿੱਚ ਆਪਣੀਆਂ ਕਿਸਾਨ ਜਿਹੜੇ ਆਪਣੀਆਂ ਸਬਜ਼ੀਆਂ ਨੂੰ ਬਚਾਉਣ ਦੇ ਲਈ ਆਪਣੀ ਖੇਤੀ ਨੂੰ ਬਚਾਉਣ ਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਖੇਤਾਂ ਦੇ ਵਿੱਚ ਜਾ ਰਹੇ ਹਾਂ ਤਾਂ ਜੋ ਆਪਣੀਆਂ ਸਬਜ਼ੀਆਂ ਨੂੰ ਦੇਖ ਸਕੀਏ ਕਿ ਕਿਸ ਤਰ੍ਹਾਂ ਦੀ ਉਸ ਦੀ ਹਾਲਤ ਹੈ ਸਰ ਕਿਵੇਂ ਦੇਖਦੇ ਹੋ ਤਸਵੀਰਾਂ ਤੁਸੀਂ ਨੌਜਵਾਨੋ ਇਹ ਹਾਲਾਤ ਨੂੰ ਕਿਵੇਂ ਦੇਖਦੇ ਹੋ ਬਹੁਤ ਮਾੜੇ ਹਾਲਾਤ ਹੋ ਗਏ ਜੀ ਇਸ ਟਾਈਮ ਮੋਤਰੇ ਨਾਲ ਵੀ ਸੰਪਰਕ ਟੁੱਟ ਗਿਆ ਤੁਸੀਂ ਬੰਨਾਂ ਨਾਲ ਵੀ ਸੰਪਰਕ ਟੁੱਟ ਗਿਆ ਹੈ ਤੇ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ ਇੱਥੇ ਪ੍ਰਸ਼ਾਸਨ ਦੇ ਵਿੱਚ ਕੋਈ ਨਹੀਂ ਇੱਥੇ ਪਹੁੰਚਿਆ ਤੁਸੀਂ ਕੋਈ ਇੱਥੇ ਨਹੀਂ ਆ ਰਿਹਾ ਕਿਸੇ ਤਰ੍ਹਾਂ ਦਾ ਕੋਈ ਦੇਖਣ ਵਾਸਤੇ ਵੀ ਕਿਸ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੰਦੇ ਆ ਜੀ ਬਸ ਉੱਥੋਂ ਪੁਲ ਤੋਂ ਮੁੜ ਕੇ ਚੱਲ ਜਾਂਦੇ ਆ ਅੱਗੇ ਕੋਈ ਜਾਂਦਾ ਹੀ ਨਹੀਂ ਹੈ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਕਿਸਾਨ ਆਪਣੀ ਫਸਲ ਦੇਖਣ ਲਈ ਲਈ ਜਾ ਰਿਹਾ ਤੇ ਇਸ ਸਮੇਂ ਪਾਣੀ ਦਾ ਬਹਾਅ ਕਾਫੀ ਤੇਜ਼ ਹੈ ਤੇ ਆਪਣੀ ਫਸਲ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚੋਂ ਤੇਜ਼ ਬਹਾਅ ਦੇ ਵਿੱਚੋਂ ਲੰਘ ਕੇ ਗੁਜ਼ਰ ਰਿਹਾ ਹੈ ਤਾਂ ਕਿ ਆਪਣੀ ਫਸਲ ਦਾ ਦੇਖ ਸਕੇ ਕਿ ਉਹ ਫਸਲ ਠੀਕ ਹੈ ਅਤੇ ਨਾਲ ਹੀ ਉਹਨਾਂ ਦੱਸਿਆ ਸੀ ਕਿ ਕੁਝ ਸਬਜ਼ੀ ਵੀ ਉਹ ਆਪਣੇ ਘਰ ਲਈ ਲੈ ਕੇ ਆਉਣਗੇ ਤਾਂ ਕਿ ਉਹ ਦੇਖ ਸਕਣ ਕਿ ਸਬਜ਼ੀ ਉਹਨਾਂ ਨੇ ਜੋ ਆਪਣੇ ਖੇਤ ਦੇ ਵਿੱਚ ਲਗਾਈ ਸੀ ਉਹ ਠੀਕ ਹੈ ਖਰਾਬਤਾਂ ਨਹੀਂ ਹੋ ਗਈ ਦੱਸ ਦਈਏ ਕਿ ਇਹ ਜੋ ਪਿੰਡ ਨੂੰ ਰਸਤਾ ਜਾ ਰਿਹਾ ਇਸ ਸਮੇਂ ਬਿਲਕੁਲ ਹੀ ਖਤਮ ਹੋ ਚੁੱਕਾ ਹੈ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਸੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ ਹੈ ਪਾਣੀ ਹੁਣ ਥੋੜਾ ਘਟਣਾ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਨਾਲ ਹੀ ਦੱਸ ਦਈਏ ਕਿ ਪਾਣੀ ਘਟਣ ਦੇ ਨਾਲ ਕਾਫੀ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਮੁਸੀਬਤਾਂ ਸਾਹਮਣੇ ਆਈਆਂ ਨੇ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ ਕਿ ਜੋ ਕਿਸਾਨ ਇਸ ਸਾਈਡ ਤੋਂ ਪਾਣੀ ਦੇ ਵਿੱਚੋਂ ਦੀ ਹੋ ਕੇ ਗਏ ਸੀ ਸਹੀ ਸਲਾਮਤ ਦੂਸਰੀ ਸਾਈਡ ਤੇ ਪਹੁੰਚ ਚੁੱਕੇ ਨੇ ਇਹਹੀ ਤਸਵੀਰਾਂ ਨੇ ਅਸਲ ਤਸਵੀਰ ਮਕੇਰੀਆਂ ਦੇ ਪਿੰਡਾਂ ਦੀ ਅਸਲ ਤਸਵੀਰ ਹੈ ਜਿੱਥੇ ਕਿ ਛੜਕਾਂ ਟੁੱਟ ਚੁੱਕੀਆਂ ਨੇ ਹੁਣ ਪਾਣੀ ਘਟਣ ਤੋਂ ਬਾਅਦ ਨਵੀਆਂ ਮੁਸੀਬਤਾਂ ਸਾਹਮਣੇ ਆ ਰਹੀਆਂ ਨੇ ਪਾਣੀ ਘਟਣ ਤੋਂ ਬਾਅਦ ਜਿਹੜਾ ਨੁਕਸਾਨ ਦਾ ਅਸਲੀ ਅੰਕਣ ਜਿਹੜਾ ਲਗਾਇਆ ਜਾ ਰਿਹਾ ਹੈ ਕਿ ਫਸਲਾਂ ਖਰਾਬ ਹੋਈਆਂ ਨੇ ਰਸਤੇ ਕਿਸ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਵੀ ਜਿਹੜੀ ਆ ਪੀਰ ਅਸੀਂ ਪ੍ਰਸ਼ਾਸਨ ਨੂੰ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਰਸਤੇ ਨੂੰ ਠੀਕ ਕਰਾਇਆ ਜਾ ਸਕੇ ਤਾਂ ਜੋ ਪਿੰਡ ਵਾਸੀਆਂ ਨੂੰ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਦਾ ਉਹ ਨਾ ਸਾਹਮਣਾ ਕਰਨਾ ਪਵੇ ਤੁਹਾਡੇ ਨਾਲ ਹੋਰ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਲੈ ਕੇ ਸਾਂਝੀ ਕਰਦੇ ਰਵਾਂਗੇ ਮੈਂ ਗੁਰਪ੍ਰੀਤ ਸਿੰਘ ਧੰਨਵਾਦ